ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਰਾਜਸਥਾਨ ਦੇ ਪਿੰਡ ਸਾਵਾ ਦੇ ਵਿੱਚ, ਹੈ ਨਾ। ਰਾਜਸਥਾਨ ਦੇ ਵਿੱਚ ਆਪਾਂ ਸਫ਼ਰ ਕਰ ਰਹੇ ਹਾਂ ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਸਾਵਾ ਤੇ ਇੱਥੇ, ਹੈ ਨਾ, ਗੁਰਦੁਆਰਾ ਸੋਹਾਵਾ ਸਾਹਿਬ ਬਣੇ ਹੋਏ ਨੇ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ, ਹਨਾ। ਤੇ ਅੱਜ ਤੁਹਾਨੂੰ ਆਪਾਂ ਗੁਰਦੁਆਰਾ ਸੋਹਾਵਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਤੇ ਜੋ ਕੌਤਕ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਕੀਤਾ ਸੀ, ਉਹਦੇ ਬਾਰੇ ਆਪਾਂ, ਹਨਾ, ਦੱਸਾਂਗੇ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ। ਆਜੋ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਹਾਂ ਦਰਸ਼ਨ। ਗੁਰਦੁਆਰਾ ਸੋਹਾਵਾ ਸਾਹਿਬ, ਜੋ ਕਿ ਰਾਜਸਥਾਨ ਦੇ ਚੂਰੂ ਜ਼ਿਲ੍ਹੇ ਦੇ ਵਿੱਚ ਸਥਿਤ ਨੇ, ਹਨਾ। ਤੇ ਆਜੋ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਦੱਸਦੇ ਹਾਂ, ਹਨਾ। ਤੇ ਇੱਧਰ ਬੋਰਡ ਤੇ, ਹਨਾ, ਸੰਖੇਪ ਇਤਿਹਾਸ ਗੁਰਦੁਆਰਾ ਸਾਵਾ ਸਾਹਿਬ, ਪਾਤਸ਼ਾਹੀ ਦਸਵੀਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੱਖਣ ਦੇਸ਼ ਨੂੰ ਜਾਂਦੇ ਸਮੇਂ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ ਤੋਂ ਸਿਰਸਾ ਨੌਹਰ ਹੁੰਦੇ ਹੋਏ ਸਾਵਾ ਸਾਹਿਬ ਪਹੁੰਚੇ। ਸਾਵਾ ਸਾਹਿਬ ਨਗਰ ਵਿਖੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਤਲਾਬ ਦੇ ਕੰਢੇ ਡੇਰਾ ਲਾਇਆ। ਭਾਈ ਧਰਮ ਸਿੰਘ ਅਤੇ ਭਾਈ ਪਰਮ ਸਿੰਘ ਜੀ, ਜੋ ਭਾਈ ਰੂਪੇ ਕਿਆਂ ਦੇ ਪੋਤਰੇ ਨੇ, ਸਤਿਗੁਰਾਂ ਦਾ ਪਲੰਘ ਤਿਆਰ ਕੀਤਾ। ਉਹਨੇ ਜੰਡ ਦੀਆਂ ਲੱਕੜਾਂ ਵੱਢ ਕੇ ਪਲੰਘ ਦੀਆਂ ਬਾਹੀਆਂ ਬਣਾਈਆਂ ਤੇ ਕੁਝ ਸ਼ੇਰੂ ਬਣਾਏ। 4 ਕਿੱਲੋ ਗੱਡ ਕੇ ਨਾਲ ਬਾਹੀਆਂ ਅਤੇ ਸ਼ੇਰੂ ਬੰਨ੍ਹ ਕੇ ਉੱਪਰ ਰੱਸੀਆਂ ਲਪੇਟ ਕੇ ਕੁਝ ਦੁੱਬ ਤਲਾਬ ਦੇ ਕੰਢਿਓਂ ਵੱਢ ਕੇ ਰੱਸੀਆਂ ਉੱਪਰ ਪਾ ਦਿੱਤੀ ਅਤੇ ਗਲੀਚੇ ਵਿਛਾ ਦਿੱਤੇ। ਇਸ ਤਰ੍ਹਾਂ ਪਲੰਘ ਤਿਆਰ ਕੀਤਾ। ਫਿਰ ਸਤਿਗੁਰੂ ਜੀ ਉਸ ਪਲੰਘ ਉੱਪਰ ਵਿਸ਼ਰਾਮ ਕਰਨ ਲਈ ਪਏ ਤਾਂ ਬਹੁਤ ਖੁਸ਼ ਹੋਏ। ਕਹਿਣ ਲੱਗੇ, ਇਹੋ ਜਿਹਾ ਪਲੰਘ ਤਾਂ ਅਨੰਦਪੁਰ ਸਾਹਿਬ ਦੇ ਮਹਿਲਾਂ ਵਿੱਚ ਵੀ ਨਹੀਂ ਸੀ ਬਣਿਆ। ਸਤਿਗੁਰੂ ਜੀ ਭਾਈ ਪਰਮ ਸਿੰਘ ਅਤੇ ਭਾਈ ਧਰਮ ਸਿੰਘ ਤੇ ਖੁਸ਼ ਹੋਏ। ਉਹਨਾਂ ਨੂੰ ਇੱਕ ਇੱਕ ਘੋੜਾ, ਇੱਕ ਇੱਕ ਪੁਸ਼ਾਕ, ਇੱਕ ਇੱਕ ਸ਼੍ਰੀ ਸਾਹਿਬ ਅਤੇ ਦਿੱਤੀ ਅਤੇ ਕਿਹਾ, ਭਾਈ ਧਰਮ ਸਿੰਘ ਅਤੇ ਭਾਈ ਪਰਮ ਸਿੰਘ ਜੀ, ਤੁਹਾਡੀ ਸੇਵਾ ਥਾਂਏ ਪਈ ਹੈ। ਤੁਸੀਂ ਵਾਪਸ ਘਰਾਂ ਨੂੰ ਜਾਓ, ਆਪਣੇ ਬਾਲ ਬੱਚਿਆਂ ਵਿੱਚ ਰਹਿਣਾ ਅਤੇ ਸਿੱਖੀ ਵਿੱਚ ਪਰਪੱਕ ਰਹਿਣਾ। ਸਤਿਗੁਰਾਂ ਤੋਂ ਖੁਸ਼ੀਆਂ ਲੈ ਕੇ ਭਾਈ ਪਰਮ ਸਿੰਘ ਅਤੇ ਭਾਈ ਧਰਮ ਸਿੰਘ ਵਾਪਸ ਆ ਗਏ। ਜਦੋਂ ਸਤਿਗੁਰੂ ਜੀ ਪਲੰਘ ਤੇ ਵਿਸ਼ਰਾਮ ਕਰ ਰਹੇ ਸਨ ਤਾਂ ਸਿੱਖਾਂ ਨੇ ਦੇਖਿਆ ਕਿ ਸਤਿਗੁਰੂ ਜੀ ਦਾ ਜੋ ਕਮਰ ਕਸਾ ਕੀਤਾ ਹੋਇਆ ਹੈ, ਉਹ ਬਹੁਤ ਹੀ ਘੁੱਟਿਆ ਹੋਇਆ ਹੈ। ਤਾਂ ਇੱਕ ਸਿੱਖ ਨੇ ਸਤਿਗੁਰੂ ਜੀ ਦੇ ਕਮਰ ਕੱਸੇ ਨੂੰ ਥੋੜ੍ਹਾ ਢਿੱਲਾ ਕਰ ਦਿੱਤਾ ਤਾਂ ਉਸ ਤਾਂ ਉਸ ਕਮਰ ਕੱਸੇ ਵਿੱਚੋਂ ਇੱਕ 6 ਉਂਗਲ ਦਾ ਸੱਪ ਨਿਕਲ ਕੇ ਜੰਡ ਵਿੱਚ ਵੜ ਗਿਆ। ਤਾਂ ਸਿੱਖਾਂ ਨੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇਹ ਕੀ ਕੌਤਕ ਆ? ਤਾਂ ਸੱਚੇ ਪਾਤਸ਼ਾਹ ਨੇ ਵਚਨ ਕੀਤਾ ਕਿ ਮਾਲਵੇ ਦੀ ਧਰਤੀ ਦਾ ਕਾਲ ਸੀ, ਅਸੀਂ ਇਸ ਨੂੰ ਉਜੈਨ ਵਿੱਚ ਛੱਡਣਾ ਸੀ, ਪਰ ਇੱਕ ਇੱਥੇ ਹੀ ਛੱਡਿਆ ਗਿਆ ਹੈ। ਤਾਂ ਸਤਿਗੁਰਾਂ ਵਚਨ ਕੀਤਾ ਕਿ ਸਿੱਖੋ ਵੇਖੋ, ਇੱਥੇ ਕਿਤੇ ਬ੍ਰਹਮਾ ਵੀ ਹੈ। ਸਿੱਖ ਲੱਗੇ ਵੇਖਣ, ਪਰ ਕਿਤੇ ਬ੍ਰਹਮਾ ਨਜ਼ਰ ਨਾ ਆਇਆ। ਕਹਿਣ ਲੱਗੇ, ਸਤਿਗੁਰੂ ਜੀ, ਅਸੀਂ ਸਾਰੇ ਪਾਸੇ ਦੇਖਿਆ ਹੈ, ਪਰ ਕਿਤੇ ਨਜ਼ਰ ਨਹੀਂ ਆ ਰਿਹਾ। ਤਾਂ ਸਤਿਗੁਰਾਂ ਇੱਕ ਸਿੱਖ ਨੂੰ ਵਚਨ ਕੀਤਾ, ਤੂੰ ਜੰਡ ਉੱਪਰ ਚੜ੍ਹ ਜਾ। ਜਦੋਂ ਇੱਕ ਸਿੱਖ ਉਸ ਜੰਡ ਉੱਪਰ ਚੜ੍ਹਿਆ ਤਾਂ ਦੇਖਿਆ ਉਸ ਜੰਡ ਉੱਪਰ ਇੱਕ 6 ਉਂਗਲ ਦਾ ਪਿੱਪਲ ਉੱਗਿਆ ਹੋਇਆ ਸੀ। ਤਾਂ ਸਿੱਖ ਨੇ ਕਿਹਾ, ਸਤਿਗੁਰੂ ਜੀ, ਜੰਡ ਉੱਪਰ ਇੱਕ 6 ਉਂਗਲਾਂ ਦਾ ਪਿੱਪਲ ਉੱਗਿਆ ਹੈ। ਤਾਂ ਸਤਿਗੁਰਾਂ ਨੇ ਕਿਹਾ ਕਿ ਇਹ ਪਿੱਪਲ ਨਹੀਂ, ਇਹ ਬ੍ਰਹਮਾ ਹੈ, ਕਿਉਂਕਿ ਜਿਸ ਤਰ੍ਹਾਂ ਅਵਤਾਰ ਤਾਂ ਸਾਰੇ ਵਿਸ਼ਨੂੰ ਜੀ ਦੇ ਹੋਏ ਹਨ, ਪਰ ਕ੍ਰਿਸ਼ਨ ਅਵਤਾਰ ਵਿੱਚ ਵਿਸ਼ਨੂੰ ਜੀ ਦੀ ਜੋਤ ਬਹੁਤੀ ਸੀ, ਉਸੇ ਤਰ੍ਹਾਂ ਇਸ ਪਿੱਪਲ ਵਿੱਚ ਬ੍ਰਹਮਾ ਜੀ ਦੀ ਜੋਤ ਬਹੁਤੀ ਹੈ। ਜੰਡ ਰਾਖਸ਼ ਹੈ, ਪਿੱਪਲ ਦੇਵਤਾ। ਜਦੋਂ ਇਹ ਪਿੱਪਲ ਜੰਡ ਨੂੰ ਜਕੜ ਲਵੇਗਾ, ਭਾਵ ਕਿ ਖਤਮ ਕਰ ਦੇਵੇਗਾ, ਤਾਂ ਇਸ ਧਰਤੀ ਦਾ ਕਾਲ ਦੂਰ ਹੋ ਜਾਵੇਗਾ। ਤਾਂ ਇਹ ਧਰਤੀ ਪੰਜਾਬ ਧਰਤੀ ਵਿੱਚ ਆਵੇਗੀ ਅਤੇ ਖਾਲਸੇ ਦਾ ਤੇਜ ਪ੍ਰਤਾਪ ਵੀ ਵਧੇਗਾ। ਇਤਨੇ ਚਿਰ ਨੂੰ ਗੁਰੂ ਜੀ ਦਾ ਧਿਆਨ ਘੋੜਿਆਂ ਵੱਲ ਪਿਆ ਤਾਂ ਦੇਖਿਆ ਕਿ ਇੱਕ ਸਿੰਘਣੀ ਘੋੜਿਆਂ ਵਿੱਚ ਫਿਰਦੀ ਸੀ। ਸਤਿਗੁਰਾਂ ਨੇ ਸਿੱਖਾਂ ਨੂੰ ਕਿਹਾ, ਉਹ ਸਿੱਖਣੀ ਨੂੰ ਬੁਲਾ ਕੇ ਲਿਆਓ। ਸਿੱਖ ਉਸ ਸਿੱਖਣੀ ਨੂੰ ਲੈ ਕੇ ਆਏ ਤਾਂ ਸਿੱਖਣੀ ਨੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ। ਤਾਂ ਸਤਿਗੁਰਾਂ ਨੇ ਵਚਨ ਕੀਤਾ, ਉਹ ਕਿਸ ਮਨੋਰਥ ਲਈ ਫਿਰਦੀ ਹੈ? ਤਾਂ ਸਿੱਖਣੀ ਨੇ ਕਿਹਾ, ਸੱਚੇ ਪਾਤਸ਼ਾਹ ਜੀ, ਮੈਂ ਡੱਲੇ ਬਰਾੜ ਦੀ ਭਾਬੀ ਹਾਂ, ਮੈਨੂੰ ਬੇਟੀ ਮਾਰ ਸ਼ਰਾਪ ਲੱਗਾ ਹੈ ਜੀ, ਆਪ ਕਿਰਪਾ ਕਰਕੇ ਬਖਸ਼ੋ, ਨਹੀਂ ਤਾਂ ਮੈਂ ਕਈ ਜਨਮ ਨਹੀਂ ਛੁੱਟਾਂਗੀ। ਸਤਿਗੁਰਾਂ ਨੇ ਵਚਨ ਕੀਤਾ, ਸਿੰਘਣੀਏ, ਤੂੰ ਇਸ ਤਲਾਬ ਵਿੱਚ ਸਣੇ ਕੱਪੜੇ ਹੀ ਗੋਤਾ ਖਾ ਜਾ। ਸਿੰਘਣੀ ਤਲਾਬ ਜੀ ਵਿੱਚ ਵੜ ਗਈ। ਜਦ ਪਾਣੀ ਮੂੰਹ ਵਿੱਚ ਪੈਣ ਲੱਗਾ ਤਾਂ ਸਤਿਗੁਰਾਂ ਜੀ ਨੇ ਕਿਹਾ, ਸਿੰਘਣੀਏ, ਬਾਹਰ ਆ ਜਾ, ਤੇਰਾ ਪਾਪ ਦੂਰ ਹੋ ਗਿਆ। ਤਾਂ ਸਤਿਗੁਰਾਂ ਵਚਨ ਕੀਤਾ ਕਿ ਜਿਸ ਸਿੰਘਣੀ ਨੂੰ ਬੱਚੀ ਮਾਰ ਦਾ ਪਾਪ ਲੱਗੇਗਾ, ਉਹ ਇਸ ਸਰੋਵਰ ਵਿੱਚ ਇਸ਼ਨਾਨ ਕਰੇਗੀ ਅਤੇ ਆਪਣੀ ਤਨਖਾਹ ਬਖਸ਼ਾਵੇਗੀ, ਤਾਂ ਉਸ ਦਾ ਪਾਪ ਦੂਰ ਹੋ ਜਾਵੇਗਾ। ਤੇ ਇਹ ਜਿਹੜਾ ਸਾਰਾ ਇਤਿਹਾਸ ਹੈ ਨਾ ਗੁਰਦੁਆਰਾ ਸਾਹਿਬ ਦਾ ਸੀਗਾ। ਤੇ ਆਜੋ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ।
ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਬਾਹਰ ਆ ਚੁੱਕੇ ਹਾਂ ਨਾ, ਤੇ ਆਜੋ ਤੁਹਾਨੂੰ ਉਸ ਤਲਾਬ ਤੇ ਲੈ ਕੇ ਚੱਲਦੇ ਹਾਂ ਜਿੱਥੇ ਉਹ ਸਿੰਘਣੀ ਨੇ ਗੋਤੇ ਲਗਾਏ ਸੀਗੇ। ਤੇ ਅੱਜ ਕੱਲ ਉੱਥੇ ਇੱਕ ਸਰੋਵਰ ਬਣਾਇਆ ਗਿਆ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਤੇ ਉਹ ਪਿੱਪਲ ਵੀ ਦਿਖਾਉਂਦੇ ਹਾਂ ਹਨਾ, ਜਿੱਥੇ ਗੁਰੂ ਸਾਹਿਬ ਜੀ ਨੇ ਹਨਾ ਇਹ ਵਚਨ ਕੀਤੇ ਤੇ ਕਿ ਵੀ ਜਦੋਂ ਇਹ ਪਿੱਪਲ ਹਨਾ ਵੱਡਾ ਜੰਡ ਨੂੰ ਖਾ ਜਾਊਗਾ ਤਾਂ ਜਿਹੜਾ ਮਾਲਵੇ ਦਾ ਕਾਲ ਆ ਉਹ ਕੱਟਿਆ ਜਾਊਗਾ। ਤੇ ਆਹ ਏ ਜੀ ਉਹ ਇਤਿਹਾਸਕ ਪਿੱਪਲ ਹਨਾ, ਤੇ ਜਿੱਥੇ ਗੁਰੂ ਸਾਹਿਬ ਨੇ ਜਿਹੜਾ ਉਹ ਮਾਲਵੇ ਦਾ ਕਾਲ ਜਿਹੜਾ ਉਹਦਾ ਖਤਮ, ਜਿਹੜਾ ਮਾਲਵੇ ਦਾ ਕਾਲ ਸੀਗਾ ਉਹ ਖਤਮ ਕੀਤਾ ਸੀਗਾ ਹਨਾ। ਤੇ ਜਦੋਂ ਉਹ ਕਾਲ ਜੰਡ ਤੇ ਚੜ੍ਹਿਆ ਸੀ ਤਾਂ ਆਹ ਸੀ ਉਹ ਪਿੱਪਲ ਹਨਾ, ਜਿਹੜਾ ਉੱਗਿਆ ਸੀ ਤੇ ਜੰਡ ਨੂੰ ਖਤਮ ਕਰਿਆ ਤੇ ਉੱਥੇ ਜਿਹੜਾ ਕਾਲ ਖਤਮ ਹੋ ਗਿਆ ਸੀਗਾ। ਤੇ ਇੱਧਰ ਉਹ ਸਰੋਵਰ ਬਣਿਆ ਹੋਇਆ, ਉੱਥੇ ਉਹਦੇ ਵੀ ਤੁਹਾਨੂੰ ਕਰਵਾਉਂਦੇ ਆਪਾਂ ਦਰਸ਼ਨ। ਤੇ ਆਹ ਏ ਜੀ ਉਹ ਸਰੋਵਰ। ਤੇ ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇੱਥੇ ਸਰਾਂ ਬਣੀ ਹੋਈ ਆ, ਯਾਨੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜੇਕਰ ਤੁਸੀਂ ਆ ਕੇ ਰਹਿਣਾ ਚਾਹੁੰਦੇ ਹੋ ਤਾਂ ਇੱਥੇ ਰੂਮ ਮਿਲ ਜਾਂਦਾ। ਤੇ ਇੱਧਰ ਜਿਹੜਾ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਬਣਿਆ ਹੋਇਆ ਆ, ਜਿਹੜੀਆਂ ਬੀਬੀਆਂ ਸੇਵਾ ਕਰ ਰਹੀਆਂ ਨੇ ਹਨਾ। ਤੇ ਇਹ ਆ ਜੀ ਗੁਰਦੁਆਰਾ ਸਹਾਵਾ ਸਾਹਿਬ ਦਾ ਲੰਗਰ ਹਾਲ। ਤੇ ਇੱਧਰ ਗੁਰਦੁਆਰਾ ਸਾਹਿਬ ਦਾ ਨਾ ਜਿਹੜਾ ਇਮਾਰਤ ਦਾ ਕੰਮ ਚੱਲ ਰਿਹਾ ਆ, ਤੁਸੀਂ ਦੇਖ ਸਕਦੇ ਹੋ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਇਮਾਰਤ ਆ ਉਹ ਬਣ ਰਹੀ ਆ।
ਗੁਰਦੁਆਰਾ ਸੋਹਾਵਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਨਾਨਕ ਟਿੱਲਾ ਸਾਹਿਬ। ਤੇ ਰਸਤੇ ਦੇ ਵਿੱਚ ਬਾਈ ਦਿਖਾ ਦੇ ਇੱਧਰ ਹਨਾ, ਐਵੇਂ ਦੇ ਟਿੱਬੇ ਨੇ ਜਿਹੜੇ ਉਹ ਬਣੇ ਹੋਏ ਨੇ ਹਨਾ, ਤੇ ਬਹੁਤ ਰੇਤਾ ਤੇ ਐਵੇਂ ਦੀ ਜਿਹੜੀ ਫਸਲ ਆ ਇੱਧਰ ਮੂੰਗੀ ਦੀ ਫਸਲ ਤੁਸੀਂ ਦੇਖ ਸਕਦੇ ਹੋ ਹਨਾ ਆ ਰੇਤੇ ਦੇ ਵਿੱਚ। ਤੇ ਇੱਧਰ ਮੇਰੇ ਬੈਕ ਸਾਈਡ ਦੇਖੋ ਤੇ ਫੁਆਰਿਆਂ ਦੇ ਨਾਲ ਜਿਹੜੀ ਇਹ ਫਸਲ ਦੀ ਸਿੰਚਾਈ ਕਰ ਰਹੇ ਨੇ ਹਨਾ। ਤੇ ਇਹ ਜਿਹੜੀ ਫਸਲ ਆ, ਤੁਸੀਂ ਸਾਹਮਣੇ ਮਾੜਾ ਜਿਹਾ ਬਾਈ ਦਿਖਾ ਦੀ ਥੱਲੇ। ਤੇ ਇਹ ਜਿਹੜੀ ਫਸਲ ਆ ਮੂੰਗਫਲੀ ਆ ਹਨਾ, ਮੂੰਗਫਲੀ ਦੀ ਫਸਲ ਜਿਹੜੀ ਆ ਸਾਹਮਣੇ ਤੁਸੀਂ ਸਿੰਚਾਈ ਹੁੰਦੀ ਦੇਖ ਰਹੇ ਹੋ।
ਜਿਹੜਾ ਸਾਰਾ ਕੱਚਾ ਹੁੰਦਾ ਸੀਗਾ ਪਹਿਲਾਂ।
ਰਾਜਸਥਾਨ ਦੇ ਵਿੱਚ ਜ਼ਿਆਦਾਤਰ ਤੁਸੀਂ ਮੂੰਗੀ ਦੀ ਫਸਲ ਹੈ ਨਾ, ਜਾਂ ਫਿਰ ਮੂੰਗਫਲੀ, ਗਵਾਰਾ ਤੇ ਇੱਧਰ ਜਿਵੇਂ ਬਾਜਰਾ ਹੈ ਨਾ, ਐਵੇਂ ਦੀਆਂ ਫਸਲਾਂ ਹੀ ਜ਼ਿਆਦਾਤਰ ਇੱਥੇ ਹੁੰਦੀਆਂ ਨੇ ਜਿਹਨੂੰ ਸਿੰਚਾਈ ਦੀ ਘੱਟ ਲੋੜ ਹੁੰਦੀ ਆ। ਆਹ ਦੇਖੋ ਬਾਜਰੇ ਦਾ ਜਿਹੜਾ ਉਹ ਖੇਤ ਆ। ਤੇ ਆਹ ਜਿਹੜਾ ਰਸਤਾ ਤੁਸੀਂ ਰੋਡ ਦੇਖ ਰਹੇ ਹੋ, ਇਹ ਬਿਲਕੁਲ ਨਵਾਂ ਹੀ ਬਣਿਆ ਹਨਾ, ਥੋੜਾ ਟਾਈਮ ਹੋਇਆ ਮੈਨੂੰ ਲੱਗਦਾ ਇਹ ਰੋਡ ਬਣੇ ਨੂੰ। ਪਹਿਲਾਂ ਇੱਥੇ ਅਸੀਂ ਨੇ ਪਹਿਲਾਂ ਕਈ ਬੰਦਿਆਂ ਦੀਆਂ ਅਸੀਂ ਨੇ ਵੀਡੀਓ ਦੇਖੀਆਂ ਨੇ, ਜਦੋਂ ਗੁਰਦੁਆਰਾ ਨਾਨਕ ਟਿੱਲਾ ਸਾਹਿਬ ਜਾ ਰਹੇ ਸੀ ਤਾਂ ਜਿਹੜਾ ਆਹ ਸਾਰਾ ਇੱਕਣ ਦਾ ਰੇਤਾ ਸੀਗਾ ਰੋਡ ਦੇ ਉੱਤੇ ਹਨਾ, ਤੇ ਬਹੁਤ ਜਾਣੀ ਕਿ ਮੁਸ਼ਕਲ ਦੇ ਨਾਲ ਪਹੁੰਚਣਾ ਪੈਂਦਾ ਸੀਗਾ ਮੋਟਰਸਾਈਕਲ ਤੇ ਜਾਂ ਗੱਡੀ ਦੇ ਵਿੱਚ ਹਨਾ, ਕਿਉਂਕਿ ਰੇਤਾ ਯਾਰ ਬਹੁਤ ਜ਼ਿਆਦਾ ਸੀ। ਤੇ ਹੁਣ ਆਹ ਜਿਹੜਾ ਨਵਾਂ ਰੋਡ ਬਣ ਚੁੱਕਿਆ ਹਨਾ। ਰਾਜਸਥਾਨ ਦੇ ਖੇਤਾਂ ਵਿੱਚ ਵੀ ਤੁਸੀਂ ਚਾਰੇ ਪਾਸੇ ਹਰਿਆਲੀ ਹਰਿਆਲੀ ਦੇਖ ਸਕਦੇ ਹੋ ਨਾ, ਤੇ ਲੇਕਿਨ ਪੰਜਾਬ ਦੀ ਤਰ੍ਹਾਂ ਤਾਂ ਇੱਥੇ ਖੇਤੀ ਨਹੀਂ ਹੁੰਦੀ, ਲੇਕਿਨ ਫਿਰ ਵੀ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਹਨਾ, ਚਾਰੇ ਪਾਸੇ ਹਰੇ ਭਰੇ ਖੇਤ ਨੇ। ਤੁਸੀਂ ਸਾਹਮਣੇ ਦਰਸ਼ਨ ਕਰ ਸਕਦੇ ਹੋ ਨਾ ਗੁਰਦੁਆਰਾ ਨਾਨਕ ਟਿੱਲਾ ਸਾਹਿਬ ਦੇ। ਤੇ ਆਪਾਂ ਗੁਰਦੁਆਰਾ ਨਾਨਕ ਟਿੱਲਾ ਸਾਹਿਬ ਹੀ ਜਾ ਰਹੇ ਹਾਂ ਤੇ ਇੱਥੋਂ ਇਮਾਰਤ ਕੁਝ ਇਸ ਤਰ੍ਹਾਂ ਦੀ ਲੱਗਦੀ ਹੈ ਗੁਰਦੁਆਰਾ ਸਾਹਿਬ ਦੀ ਹਨਾ। ਤੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਧਰਤੀ ਹੈ ਇਹ ਹਨਾ। ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਨਾਨਕ ਟਿੱਲਾ ਸਾਹਿਬ ਦੇ। ਤੇ ਮਾਰੂਥਲ ਦੇ ਵਿੱਚ ਜਿਹੜਾ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਹਨਾ, ਆਲੇ ਦੁਆਲੇ ਟਿੱਬੇ ਹੀ ਟਿੱਬੇ, ਰੇਤਾ ਹੀ ਰੇਤਾ ਹਨਾ। ਤਕਰੀਬਨ 1.5 ਕੁ ਕਿਲੋਮੀਟਰ ਦੀ ਦੂਰੀ ਤੇ ਬਣੇ ਹੋਏ ਨੇ। ਹੁਣ ਆਪਾਂ 1.5 ਕਿਲੋਮੀਟਰ ਦੂਰ ਆ ਗੁਰਦੁਆਰਾ ਸਾਹਿਬ ਤੋਂ। ਆਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਹਨਾ।
ਤੇ ਇੱਧਰ ਐਵੇਂ ਦੀਆਂ ਝੋਪੜੀਆਂ ਬਣਾ ਕੇ ਲੋਕ ਹਨਾ ਖੇਤਾਂ ਦੇ ਵਿੱਚ ਰਹਿੰਦੇ ਨੇ। ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਨਾਨਕ ਟਿੱਲਾ ਸਾਹਿਬ ਹਨਾ, ਤੇ ਆਜੋ ਤੁਹਾਨੂੰ ਕਰਵਾਉਂਦੇ ਆ ਦਰਸ਼ਨ। ਤੇ ਇੱਧਰ ਪਾਰਕਿੰਗ ਬਣੀ ਹੋਈ ਹੈ ਹਨਾ, ਜੇਕਰ ਤੁਸੀਂ ਇੱਥੇ ਆਉਂਦੇ ਹੋ ਤਾਂ ਇੱਧਰ ਪਾਰਕਿੰਗ ਦੇ ਵਿੱਚ ਆਪਣਾ ਮੋਟਰਸਾਈਕਲ, ਗੱਡੀ, ਜੋ ਵੀ ਜਿਹੜੇ ਵੀ ਸਾਧਨ ਤੇ ਤੁਸੀਂ ਆਉਂਦੇ ਹੋ ਤਾਂ ਇੱਥੇ ਪਾਰਕ ਕਰ ਸਕਦੇ ਹੋ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ। ਤੇ ਇੱਧਰ ਬੋਰਡ ਦੇ ਉੱਤੇ ਸੰਖੇਪ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ ਉਹ ਲਿਖਿਆ ਗਿਆ। ਆਜੋ ਤੁਹਾਨੂੰ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਉਹ ਤੋਂ ਕਰਵਾਉਂਦੇ ਆ ਜਾਣੂ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੰਸਾਰੀ ਜੀਵਾਂ ਦਾ ਉਧਾਰ ਕਰਨ ਲਈ ਚਾਰ ਵੱਡੀਆਂ ਉਦਾਸੀਆਂ ਕੀਤੀਆਂ। ਇਹਨਾਂ ਉਦਾਸੀਆਂ ਦੌਰਾਨ ਦੂਸਰੀ ਉਦਾਸੀ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਪੰਜਾਬ ਦੀ ਧਰਤੀ ਬਠਿੰਡਾ, ਭਟਨੇਰ, ਸਿਰਸਾ ਹੁੰਦੇ ਹੋਏ ਰਾਜਸਥਾਨ ਦੀ ਧਰਤੀ ਸਾਵਾ ਵਿਖੇ ਪਹੁੰਚੇ। ਸਤਿਗੁਰੂ ਜੀ ਨੇ ਪਿੰਡ ਤੋਂ ਬਾਹਰ 7 ਕਿਲੋਮੀਟਰ ਦੀ ਦੂਰੀ ਤੇ ਇੱਕ ਉੱਚੇ ਟਿੱਬੇ ਤੇ ਡੇਰਾ ਕੀਤਾ ਤੇ ਉਸ ਮਾਰੂਥਲੀ ਇਲਾਕੇ ਦੀ ਕੁਦਰਤ ਦਾ ਨਜ਼ਾਰਾ ਵੇਖਦੇ ਰਹੇ। ਸਤਿਗੁਰਾਂ ਨੇ ਜਦ ਉੱਚੇ ਟਿੱਬੇ ਤੇ ਉਤਾਰਾ ਕੀਤਾ, ਉਸ ਵੇਲੇ ਭਾਈ ਬਾਲਾ ਜੀ ਤੇ ਮਰਦਾਨਾ ਜੀ ਵੀ ਨਾਲ ਸਨ। ਸਤਿਗੁਰਾਂ ਨੇ ਵਚਨ ਕੀਤਾ, "ਮਰਦਾਨਿਆ, ਰਬਾਬ ਵਜਾ, ਬਾਣੀ ਆਈ ਹੈ।" ਮਰਦਾਨੇ ਨੇ ਰਬਾਬ ਛੇੜੀ, ਸਤਿਗੁਰੂ ਜੀ ਬਾਣੀ ਉਚਾਰਨ ਲੱਗੇ। ਇਤਨਾ ਰਸ ਬਣਿਆ ਕਿ ਮਾਰੂਥਲ ਦੇ ਪੰਛੀ ਵੀ ਸੁਣ ਕੇ ਮੋਹਿਤ ਹੋ ਗਏ। ਸਤਿਗੁਰੂ ਜੀ ਦੀ ਕਈ ਦਿਨ ਉਸ ਉੱਚੇ ਟਿੱਬੇ ਤੇ ਪਰਮੇਸ਼ਵਰ ਨਾਲ ਜੁੜਦੇ, ਰੱਬੀ ਕੀਰਤਨ ਕਰਦੇ। ਸਤਿਗੁਰਾਂ ਦੇ ਇਸ ਰਸ ਭਰੇ ਰੱਬੀ ਕੀਰਤਨ ਨੂੰ ਸੁਣ ਕੇ ਕੁਝ ਜੋਗੀ, ਜਿਨ੍ਹਾਂ ਦਾ ਡੇਰਾ ਉਸ ਟਿੱਬੇ ਦੇ ਪਾਸ ਹੀ ਸੀ, ਸਤਿਗੁਰਾਂ ਦਾ ਦਰਸ਼ਨ ਕਰਨ ਆਏ। ਸਤਿਗੁਰਾਂ ਨਾਲ ਜੋਗ ਮੱਤ ਬਾਰੇ ਲੰਮੀ ਚਰਚਾ ਹੋਈ। ਸਤਿਗੁਰਾਂ ਨੇ ਜੋਗੀਆਂ ਨੂੰ ਜੋਗ ਅਭਿਆਸ ਨਾਲੋਂ ਪਰਮਾਤਮਾ ਦੀ ਭਗਤੀ ਕਰਨ ਨੂੰ ਚੰਗਾ ਦੱਸਿਆ। ਚੰਗਾ ਤਾਂ ਇਹ ਸੀ ਕਿ ਜੋਗੀ ਸਤਿਗੁਰਾਂ ਦੇ ਵਚਨ ਨੂੰ ਮੰਨਦੇ, ਪਰ ਇਹ ਜੋਗੀ ਉਲਟਾ ਸਤਿਗੁਰਾਂ ਨਾਲ ਈਰਖਾ ਕਰਨ ਲੱਗੇ। ਓਨੀਂ ਦਿਨੀਂ ਲੱਖੀ ਸ਼ਾਹ ਵਣਜਾਰਾ, ਜੋ ਬਲਦਾਂ ਦਾ ਵਪਾਰੀ ਸੀ, ਉਹ ਰਾਜਸਥਾਨ ਦੀਆਂ ਮੰਡੀਆਂ ਵਿੱਚੋਂ ਬੜੀ ਵੱਡੀ ਗਿਣਤੀ ਵਿੱਚ ਬਲਦ ਖਰੀਦ ਕੇ ਪੰਜਾਬ ਦੀਆਂ ਮੰਡੀਆਂ ਵਿੱਚ ਵੇਚਿਆ ਕਰਦਾ ਸੀ। ਉਸ ਦੇ ਬਲਦਾਂ ਨੂੰ ਪਿਆਸ ਲੱਗੀ, ਪਰ ਕਿਤਿਓਂ ਜਲ ਨਾ ਮਿਲਿਆ, ਤਾਂ ਨਗਰ ਦੇ ਕੁਝ ਵਿਅਕਤੀਆਂ ਨੇ ਲੱਖੀ ਸ਼ਾਹ ਵਣਜਾਰੇ ਨੂੰ ਜਲ ਪ੍ਰਾਪਤੀ ਲਈ ਉਹਨਾਂ ਕਰਾਮਾਤੀ ਜੋਗੀਆਂ ਕੋਲ ਭੇਜਿਆ। ਤਾਂ ਲੱਖੀ ਸ਼ਾਹ ਵਣਜਾਰੇ ਨੇ ਜਾ ਕੇ ਜੋਗੀਆਂ ਨੂੰ ਬੇਨਤੀ ਕੀਤੀ ਕਿ ਨਾਥ ਜੀ, ਮੇਰੇ ਕੋਲ ਭਾਰੀ ਗਿਣਤੀ ਵਿੱਚ ਬਲਦ ਹਨ ਜੋ ਬਹੁਤ ਹੀ ਪਿਆਸੇ ਹਨ। ਜੇਕਰ ਬਲਦ ਪਾਣੀ ਤੋਂ ਬਗੈਰ ਪਿਆਸੇ ਮਰ ਗਏ ਤਾਂ ਮੈਨੂੰ ਗਊ ਹੱਤਿਆ ਦਾ ਬਹੁਤ ਵੱਡਾ ਪਾਪ ਲੱਗੇਗਾ। ਆਪ ਕਰਾਮਾਤੀ ਹੋ, ਆਪ ਕਿਰਪਾ ਕਰਕੇ ਜਲ ਬਖਸ਼ੋ। ਤਾਂ ਜੋਗੀਆਂ ਨੇ ਈਰਖਾ ਵਸ ਲੱਖੀ ਸ਼ਾਹ ਵਣਜਾਰੇ ਨੂੰ ਸਤਿਗੁਰਾਂ ਪਾਸ ਭੇਜ ਦਿੱਤਾ।
ਅਤੇ ਮਨ 'ਚ ਸੋਚਿਆ, ਜੇ ਉਹ ਇਸ ਜਲ ਪ੍ਰਾਪਤੀ ਦਾ ਮਨੋਰਥ ਨਾ ਪੂਰਾ ਕਰ ਸਕੇ ਤਾਂ ਅਸੀਂ ਉਹਨਾਂ ਦੀ ਵਿਰੋਧਤਾ ਕਰਾਂਗੇ। ਲੱਖੀ ਸ਼ਾਹ ਵਣਜਾਰਾ ਜਦ ਸਤਿਗੁਰਾਂ ਦੇ ਪਾਸ ਪਹੁੰਚਿਆ, ਦਰਸ਼ਨ ਕਰਕੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਮੈਂ ਬਲਦਾਂ ਦਾ ਵਪਾਰੀ ਹਾਂ। ਮੇਰੇ ਪਾਸ ਬਹੁਤ ਵੱਡੀ ਗਿਣਤੀ ਵਿੱਚ ਬਲਦ ਹਨ ਜੋ ਕਿ ਬਹੁਤ ਪਿਆਸੇ ਹਨ। ਮੈਂ ਜੋਗੀਆਂ ਦੇ ਕਹਿਣ ਤੇ ਆਪ ਜੀ ਪਾਸ ਆਇਆ ਹਾਂ। ਆਪ ਜੀ ਕਿਰਪਾ ਕਰੋ, ਇਹਨਾਂ ਬੇਜ਼ੁਬਾਨ ਗਊ ਦੇ ਜਾਇਆਂ ਨੂੰ ਜਲ ਪਿਲਾਓ ਜੀ। ਸਤਿਗੁਰੂ ਜੀ ਜੋਗੀਆਂ ਦੇ ਮਨ ਦੀ ਗੱਲ ਨੂੰ ਸਮਝ ਗਏ ਤੇ ਭਾਈ ਬਾਲੇ ਤੇ ਮਰਦਾਨੇ ਨੂੰ ਕਿਹਾ, ਤੁਸੀਂ ਇਹ ਗੜਵੇ ਵਾਲਾ ਜਲ ਲੈ ਕੇ ਜਾਓ ਅਤੇ ਉਸ ਸੁੱਕੇ ਤਲਾਬ ਵਿੱਚ ਟੋਆ ਪੁੱਟ ਕੇ ਜਲ ਪਾ ਦਿਓ, ਕਰਤਾਰ ਜਲ ਦੀ ਪ੍ਰਾਪਤੀ ਕਰਵਾ ਦੇਵੇਗਾ। ਸੋ ਭਾਈ ਬਾਲੇ ਅਤੇ ਮਰਦਾਨੇ ਨੇ ਇਵੇਂ ਹੀ ਕੀਤਾ ਤੇ ਜਲ ਦਾ ਗੜਵਾ ਸੁੱਕੇ ਤਲਾਬ ਵਿੱਚ ਟੋਆ ਪੁੱਟ ਕੇ ਪਾ ਦਿੱਤਾ ਅਤੇ ਟੋਏ ਵਿੱਚੋਂ ਨਿਰਮਲ ਜਲ ਦਾ ਝਰਨਾ ਫੁੱਟ ਪਿਆ। ਉਹ ਜਲ ਲੱਖੀ ਸ਼ਾਹ ਨੇ ਆਪ ਵੀ ਛਕਿਆ ਤੇ ਸਾਰੇ ਬਲਦਾਂ ਨੂੰ ਵੀ ਛਕਾਇਆ ਅਤੇ ਸਤਿਗੁਰਾਂ ਦਾ ਧੰਨਵਾਦ ਕੀਤਾ। ਸਤਿਗੁਰਾਂ ਦਾ ਇਹ ਕੌਤਕ ਵੇਖ ਕੇ ਨਗਰ ਦੇ ਲੋਕ ਬਹੁਤ ਹੈਰਾਨ ਹੋਏ ਅਤੇ ਹਰ ਰੋਜ਼ ਸਤਿਗੁਰਾਂ ਦੇ ਦਰਸ਼ਨ ਕਰਨ ਉਸ ਉੱਚੇ ਟਿੱਲੇ ਤੇ ਜਾਂਦੇ। ਇੱਕ ਦਿਨ ਇੱਕ ਕਿਸਾਨ ਸਤਿਗੁਰਾਂ ਦਾ ਜਸ ਸੁਣ ਕੇ ਦਰਸ਼ਨ ਕਰਨ ਲਈ ਆਇਆ ਅਤੇ ਸਤਿਗੁਰਾਂ ਦੇ ਪਹਿਰਾਵੇ ਨੂੰ ਵੇਖ ਕੇ ਕਹਿਣ ਲੱਗਾ, ਸਤਿਗੁਰੂ ਜੀ, ਆਪ ਕੌਣ ਸੇ ਦੇਸ਼ ਸੇ ਆਏ ਹੋ? ਤਾਂ ਸਤਿਗੁਰਾਂ ਨੇ ਬਚਨ ਕੀਤਾ, ਅਸੀਂ ਪੰਜਾਬ ਦੀ ਧਰਤੀ ਤੋਂ ਆਏ ਹਾਂ। ਉਹ ਜ਼ਿਮੀਂਦਾਰ ਕਹਿਣ ਲੱਗਾ, ਉਹ ਧਰਤੀ ਜਹਾਂ ਕਣਕ ਕੀ ਫਸਲ ਹੋਤੀ ਹੈ। ਸਤਿਗੁਰੂ ਜੀ ਹੱਸਣ ਲੱਗ ਪਏ ਅਤੇ ਕਹਿਣ ਲੱਗੇ, ਉਹ ਸਮਾਂ ਆਵੇਗਾ, ਇਸ ਧਰਤੀ ਵਿੱਚ ਵੀ ਕਣਕ ਪੈਦਾ ਹੋਇਆ ਕਰੇਗੀ। ਤੇ ਇਹ ਸਾਰਾ ਇਤਿਹਾਸ ਗੁਰਦੁਆਰਾ ਨਾਨਕ ਟਿੱਲਾ ਸਾਹਿਬ ਦਾ ਸੀ, ਹਨਾ, ਜਿਹੜਾ ਆਪਾਂ ਨੇ ਤੁਹਾਨੂੰ ਸੁਣਾਇਆ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੀ ਵੱਲ, ਹਨਾ, ਤੇ ਉੱਥੇ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਹਾਂ। ਲੈ ਕੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ।
ਕਾਹ 'ਚ ਪਾਉਣੇ ਆ? ਤੁਸੀਂ ਕਾਹ 'ਚ ਪਾ ਕੇ?
ਗੁਰਦੁਆਰਾ ਨਾਨਕ ਟਿੱਲਾ ਸਾਹਿਬ। ਤੇ ਆਜੋ ਜੀ, ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਤੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ। ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਬਾਹਰ ਆ ਚੁੱਕੇ ਹਾਂ।
ਆਪਾਂ ਵੀ ਕਰਨੇ ਨੂੰ ਠੀਕ ਨਹੀਂ ਹੈਗੇ ਗੱਲਾਂ ਨੂੰ। ਤੇਰੀ ਭੈਣ ਆ ਜਾਊਗੀ ਕਿ ਤੁਹਾਡੇ ਤੇ ਆ।
ਤੇ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਹੈ ਨਾ ਐਵੇਂ ਦਾ ਬਾਗ ਜਿਹੜਾ ਬਣਾਇਆ ਗਿਆ, ਛੋਟੀ ਜੀ ਜਿਹੜੀ ਬਗੀਚੀ ਆ ਜਿੱਥੇ ਆ ਬਾਬਾ ਜੀ ਫਿਰ ਰਹੇ ਨੇ ਨਾ, ਇਹ ਬਣਾਇਆ ਗਿਆ। ਜਿਵੇਂ ਤੁਹਾਨੂੰ ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀ ਨਾ ਵੀ ਜਿਹੜਾ ਰਾਜਸਥਾਨ ਦੇ ਵਿੱਚ ਇਸ ਤਰ੍ਹਾਂ ਤਲਾਬਾਂ ਦੇ ਵਿੱਚ ਜਿਹੜਾ ਉਹ ਪਾਣੀ ਇਕੱਠਾ ਕਰਕੇ ਫਿਰ ਇਹ ਤੋਂ ਹਨਾ ਵਿੱਚ ਮੋਟਰ ਰੱਖ ਕੇ ਫਿਰ ਐਵੇਂ ਸਿੰਚਾਈ ਆ ਜਿਹੜੀ ਉਹ ਕੀਤੀ ਜਾਂਦੀ ਹੈ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆਪਾਂ ਕਿਸ ਤਰ੍ਹਾਂ ਜਿਹੜੀ ਉਹ ਸਿੰਚਾਈ ਇੱਥੇ ਕੀਤੀ ਜਾਂਦੀ ਹੈ। ਤੇ ਆਹ ਦੇਖੋ ਤਲਾਬ ਦੇ ਵਿੱਚੋਂ ਹਨਾ ਮੋਟਰ ਰਾਹੀਂ ਆ ਪਾਣੀ ਲਿਜਾ ਕੇ ਤੇ ਇੱਧਰ ਜਿਹੜੀ ਮੂੰਗਫਲੀ ਦੀ ਫਸਲ ਆ ਉਹਦੀ ਸਿੰਚਾਈ ਹੋ ਰਹੀ ਆ। ਤੇ ਇੱਧਰ ਬਾਈ ਹਨਾ ਜਿਹੜੇ ਉਰੇ ਖੇਤੀ ਕਰਦੇ ਨੇ ਉਹਨਾਂ ਨਾਲ ਕਰਵਾਉਂਦੇ ਆ ਤੁਹਾਡੀ ਗੱਲਬਾਤ ਤੇ ਪੁੱਛਦੇ ਆ ਉਹਨਾਂ ਨੂੰ ਉਰੇ ਦਾ ਸਾਰਾ ਹਾਲ। ਇਹ ਰਾਜਸਥਾਨ ਦੇ ਕਿਸਾਨ ਨੇ ਹਨਾ ਜਿਹੜੇ ਉਰੇ ਆਪਣੀ ਖੇਤੀ ਕਰਦੇ ਨੇ। ਤੇ ਆ ਬਾਬਾ ਜੀ। ਤੇ ਆਂਟੀ ਜੀ, ਸਤਿ ਸ਼੍ਰੀ ਅਕਾਲ ਜੀ। ਚੁੱਲ੍ਹੇ ਦੇ ਉੱਤੇ ਚਾਹ ਬਣਾਉਣ ਲੱਗੇ ਨੇ ਆਂਟੀ ਜੀ। ਤੇ ਇੱਧਰ ਹਨਾ ਕਿਸਾਨ ਅੰਕਲ ਬੈਠੇ ਨੇ, ਇਹਨਾਂ ਨਾਲ ਤੁਹਾਡੀ ਕਰਵਾਉਂਦੇ ਆ ਗੱਲਬਾਤ। ਇਹ ਉਰੋਂ ਦੇ ਹੀ ਨੇ ਹਨਾ ਰਾਜਸਥਾਨ ਦੇ। ਤੇ ਇਹ ਉਰੇ ਜਿਹੜੀ ਆਹ ਸਾਹਮਣੇ ਫਸਲ ਤੁਸੀਂ ਦੇਖ ਰਹੇ ਹੋ ਇਹਦੀ ਖੇਤੀ ਕਰਦੇ ਨੇ ਉਰੇ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਆ ਜੀ ਅੰਕਲ ਜੀ ਆਪਣਾ?
ਪਤੀ ਰਾਮ।
ਅੱਛਾ ਜੀ, ਤੇ ਉਰੇ ਦੇ ਰਾਜਸਥਾਨ ਦੇ ਰਹਿਣ ਵਾਲੇ ਹੋ ਤੁਸੀਂ ਹਨਾ?
हाँ, राजस्थान में।
ਠੀਕ ਹੈ ਜੀ। ਉਰੇ ਤੁਸੀਂ ਖੇਤੀ ਕਰਦੇ ਹੋ ਹਨਾ ਜੀ?
खेती ਕਰਾਂ।
ਇੱਥੇ ਜੀ ਕਿਹੜੀ ਕਿਹੜੀ ਫਸਲ ਹੋ ਜਾਂਦੀ ਆ?
फसल तो मोटी मोटी हो जाएंगी।
ਕਿਹੜੀ ਕਿਹੜੀ ਜੀ?
इतनी इतनी ऊंची हो जाए।
ਨਹੀਂ ਨਹੀਂ, ਉੱਚੀ ਤਾਂ ਹੋ ਜਾਂਦੀ, ਕਿਹੜੀ ਕਿਹੜੀ ਫਸਲ ਦੇ ਨਾਮ ਪੁੱਛ ਰਿਹਾ ਸੀਗਾ ਜੀ।
अठे के अठे मूंग हो जाए, मोठ हो जाए, बाजरी हो जाए, ग्वार हो जाए, मूंगफली हो जाए।
ਠੀਕ ਹੈ ਜੀ।
बोली हो जाए।
ਐਵੇਂ ਦੀਆਂ ਫਸਲਾਂ ਜਿਹੜੀਆਂ ਉਹ ਉਰੇ ਹੁੰਦੀਆਂ ਨੇ ਹਨਾ। ਤੇ ਕਿਉਂਕਿ ਪਾਣੀ ਦੀ ਕਮੀ ਆ ਉਰੇ ਹਨਾ ਜੀ। ਤੇ ਉਹ ਜਿਵੇਂ ਉਹ ਪਿੱਛੇ ਤਲਾਬ ਬਣਿਆ ਹੋਇਆ, ਉਹ ਇਕੱਠਾ ਕਰਕੇ ਪਾਣੀ ਫਿਰ ਉਹਦੇ ਰਾਹੀਂ ਮੋਟਰ ਦੇ ਰਾਹੀਂ ਜਿਹੜਾ ਤੁਸੀਂ ਇੱਥੇ ਪਾਣੀ ਫਸਲਾਂ ਨੂੰ ਲਾਉਂਦੇ ਹੋ ਹਨਾ?
ਮੋਟਰ ਨੂੰ ਲਗਾਉ।
ਠੀਕ ਹੈ ਜੀ। ਤੇ ਇਹ ਜਗ੍ਹਾ ਜਿਹੜੀ ਤੁਹਾਡੀ ਜ਼ਮੀਨ ਹੈ ਇਹ ਆਪਣੀ ਹੈ ਜੀ?
ਆਪਣੀ ਕੋਨੀ ਆ, ਗੁਰਦੁਆਰੇ ਕੀ।
ਅੱਛਾ ਅੱਛਾ, ਇਹ ਜਿਹੜੀ ਜ਼ਮੀਨ ਹੈ ਗੁਰਦੁਆਰਾ ਸਾਹਿਬ ਦੀ ਹੈ ਹਨਾ ਜੀ। ਤੁਸੀਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਉੱਤੇ ਖੇਤੀ ਕਰਦੇ ਹੋ ਹਨਾ ਜੀ?
हाँ, खेती ਕਰਾਂ।
ਤੇ ਫਿਰ ਇਹਦਾ ਤੁਸੀਂ ਉਹ ਦਿੰਦੇ ਹੋ, ਠੇਕਾ ਵਗੈਰਾ ਦਿੰਦੇ ਹੋ ਜਾਂ?
ਨਾ ਨਾ ਨਾ, ਠੇਕਾ ਕੋਨੀ।
ਅੱਛਾ ਜੀ।
ਆਧੋ ਆਧ।
ਅੱਛਾ, ਜਿੰਨੀ ਫਸਲ ਹੁੰਦੀ ਆ ਉਹਦੀ ਅੱਧੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਦੇ ਦਿੰਦੇ ਹੋ ਤੇ ਅੱਧੀ ਤੁਸੀਂ ਆਪ ਲੈ ਜਾਂਦੇ ਹੋ ਘਰ ਨੂੰ ਹਨਾ, ਆਪ ਦੇ ਕੋਲ।
ਆਧੋ ਖਰਚੋ ਗੁਰਦੁਆਰੋ ਕੋ, ਆਧੋ ਖਰਚੋ।
ਹਾਂ, ਖਰਚਾ ਵੀ ਜਿਹੜਾ ਤੁਸੀਂ ਅੱਧਾ ਅੱਧਾ ਕਰਦੇ ਹੋ ਹਨਾ?
ਹਾਂ, ਅੱਧਾ ਅੱਧਾ।
ਠੀਕ ਹੈ ਜੀ। 60 ਵਿੱਘੇ ਦੀ ਖੇਤੀ ਤੁਸੀਂ ਆਪੇ ਕਰਦੇ ਹੋ?
ਨਾ ਨਾ, ਆਪਣੀ ਤਾਂ 30 बीघा की।
ਠੀਕ ਹੈ ਜੀ। 60 ਵਿੱਘੇ ਜ਼ਮੀਨ ਹੈ ਜਾਣੀ ਕਿ ਗੁਰਦੁਆਰਾ ਸਾਹਿਬ ਦੀ ਹੈ ਨਾ?
ਹਾਂ।
ਠੀਕ ਹੈ ਜੀ। ਇਹ ਅੰਕਲ 30 ਵਿੱਘੇ ਦੀ ਜਿਹੜੀ ਖੇਤੀ ਆ ਉਹ ਉਰੇ ਕਰਦੇ ਨੇ ਹਨਾ, ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਉੱਤੇ। ਤੇ ਇੱਧਰ ਆਂਟੀ ਜੀ ਬਣਾ ਰਹੇ ਨੇ ਚਾਹ, ਤੇ ਤੁਹਾਨੂੰ ਆਲੇ ਦੁਆਲੇ ਦਾ ਜਿਹੜਾ ਦ੍ਰਿਸ਼ ਆ ਉਹ ਆਪਾਂ ਦਿਖਾ ਦਿੰਦੇ ਆ। ਤੇ ਅੰਕਲ ਨੇ ਉਹ ਸਾਹਮਣੇ ਦਰਖਤ ਦੇ ਹੇਠ ਆ ਜਿਹੜਾ ਆਪਣਾ ਊਂਠ ਬੰਨ੍ਹਿਆ ਹੋਇਆ। ਅੱਜ ਤੁਹਾਨੂੰ ਆਪਾਂ ਨੇ ਦਰਸ਼ਨ ਕਰਵਾਏ ਗੁਰਦੁਆਰਾ ਸਹਾਵਾ ਸਾਹਿਬ ਦੇ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਆ ਹਨਾ, ਤੇ ਗੁਰਦੁਆਰਾ ਗੁਰੂ ਨਾਨਕ ਟਿੱਲਾ ਸਾਹਿਬ ਦੇ ਹਨਾ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਆ ਹਨਾ। ਤੇ ਹੁਣ ਇੱਥੇ ਆਪਾਂ ਵਲੌਗ the and ਕਰਦੇ ਹਾਂ ਹਨਾ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ ਹਨਾ। ਤੇ ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੀਂ ਵੀਡੀਓ ਦੇ ਨਾਲ।